ਪਿਆਰੇ ਵਿਦਿਆਰਥੀਓ, ਤੁਸੀਂ ਇੱਕ ਵਿਦਿਆਰਥੀ ਦੇ ਨਾਲ, ਜਾਣੀ ਕਿ ਮੇਰੇ ਨਾਲ, ਪੰਜਾਬੀ ਉਚਾਰਨ 'ਤੇ ਚਰਚਾ ਕਰ ਰਹੇ ਹੋ। ਹੁਣ ਤੱਕ ਅਸੀਂ ਜਾਣਿਆ ਬੋਲੀ, ਲਿਪੀ, ਅੱਖਰ, ਸ਼ਬਦ। ਅੱਜ ਅਸੀਂ ਜਾਣਾਂਗੇ ਸਵਰ, ਵਿਅੰਜਨ। ਪੰਜਾਬੀ ਬੋਲੀ ਦੇ, ਪੰਜਾਬੀ ਲਿਪੀ ਦੇ ਕੁੱਲ 32 ਅੱਖਰ ਨੇ। ਪਹਿਲੇ ਤਿੰਨ ਅੱਖਰ ਊੜਾ, ਆੜਾ, ਈੜੀ ਸਵਰ ਨੇ। ਬਾਕੀ ਦੇ 35 ਵਿੱਚੋਂ ਤਿੰਨ ਅੱਖਰ ਘਟਾ ਦਈਏ, ਬਾਕੀ ਬਚਦੇ 32 ਅੱਖਰ ਜਿਹੜੇ ਨੇ, ਉਹ ਵਿਅੰਜਨ ਨੇ। ਉਸ ਤੋਂ ਬਾਅਦ ਫਾਰਸੀ ਸ਼ਬਦਾਂ ਦੀਆਂ ਧੁਨੀਆਂ ਪ੍ਰਗਟ ਕਰਨ ਲਈ ਫਾਰਸੀ ਦੇ ਅੱਖਰ ਨਹੀਂ ਲਏ ਗਏ, ਬਲਕਿ 35 ਅੱਖਰਾਂ ਵਿੱਚੋਂ ਪੰਜਾਬੀ ਦੇ ਅੱਖਰ ਲੈ ਕੇ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ ਲਗਾ ਕੇ ਫਾਰਸੀ ਦੀਆਂ ਧੁਨੀਆਂ ਪੰਜਾਬੀ ਅੱਖਰਾਂ ਤੋਂ ਹੀ ਪ੍ਰਗਟ ਕੀਤੀਆਂ ਜਾਂਦੀਆਂ ਨੇ। ਮੈਨੂੰ ਉਮੀਦ ਹੈ ਤੁਸੀਂ ਅੱਜ ਤੱਕ ਦੇ ਪੰਜਾਬੀ ਗਿਆਨ ਤੋਂ ਸੰਤੁਸ਼ਟ ਹੋਵੋਗੇ। ਬਹੁਤ ਬਹੁਤ ਧੰਨਵਾਦ।